ਸ਼ਰਨ, ਤੁਸੀਂ ਕਦੋਂ ਆਏ ਜੇ?
ਬਸ ਹੋਈ ਗਈ 10 ਕੁ ਮਿੰਟ।
ਤੁਸੀਂ ਤੇ ਕਦੇ ਆਵਾਜ਼ ਵੀ ਨਹੀਂ ਮਾਰੀ ਵੀ ਪਾਣੀ ਦੇ ਦਿਓ।
ਆਵਾਜ਼ ਮੈਂ ਫਿਰ ਇੱਥੇ ਬਾਹਰ ਗਿਆ, ਬਾਹਰ ਹਵਾ ਆਉਂਦੀ ਸੀ।
ਮੈਂ ਤੇ ਇਹਨੂੰ ਚੁੱਪ ਕਰਾਉਣ ਡਈ ਤੇ ਮੈਂ ਬਾਹਰ ਵੇਖਿਆ ਤੇ ਤੁਸੀਂ ਬੈਠੇ ਸੀ।
ਚੱਲ ਚੰਗਾ ਕੀਤਾ ਪਾਣੀ ਲਿਆਂਦਾ ਵਾ। ਤੇ ਕੀ ਕਰਨ ਡਈ ਨਿੱਕੀ?
ਨਿੱਕੀ ਕੁਛ ਨਹੀਂ, ਖੇਡਣ ਡਈ।
ਅੱਛਾ, ਤੇ ਗੱਲ ਸੁਣ, ਨਾ ਮੰਮੀ ਨਾ ਡੈਡੀ ਕੋਈ ਨਹੀਂ ਦਿਖਣ ਡਿਆ, ਸੈਰਸ ਵੀ ਨਹੀਂਗਾ, ਕਿੱਥੇ ਗਏ ਸਾਰੇ?
ਮੰਮੀ ਤੇ ਗਏ ਸ਼ਾਪਿੰਗ ਕਰਨ।
ਸ਼ੋਪਿੰਗ?
ਹਾਂ।
ਕਿਉਂ, ਕੋਈ ਪ੍ਰੋਗਰਾਮ ਆਉਂਦਿਆ ਵਾ? ਹਾਂ, ਅੱਛਾ, ਕਿੰਨਾ ਗਏ ਆ?
ਨਾ, ਤੁਹਾਨੂੰ ਪਤਾ ਹੀ ਹੈ ਮੰਮੀ ਦਾ। ਮੈਨੂੰ Daddy, mummy.
ਅੱਛਾ, ਤੈਨੂੰ ਦੱਸਿਆ?
ਮੈਨੂੰ ਮੰਮੀ ਨੇ ਨਹੀਂ, ਡੈਡੀ ਨੇ ਦੱਸਿਆ ਸੀ ਕਿ ਆਪਾਂ ਚੱਲੇ ਆ।
ਡੈਡੀ ਨੇ ਦੱਸਿਆ ਤੈਨੂੰ?
ਹਾਂ, ਜੇ ਮੰਮੀ ਦੱਸ ਦਿੰਦੇ ਤੇ ਮੈਂ ਕੁੜੀਆਂ ਦਾ ਸਮਾਨ ਮੰਗਾਉਣਾ ਸੀ।
ਆਹੋ, ਮੰਮੀ ਨੇ ਤੈਨੂੰ ਪੁੱਛ ਕੇ ਜਾਣਾ ਸੀ ਵੀ ਮੈਨੂੰ ਲਿਸਟ ਬਣਾ ਦੇ। ਮੰਮੀ ਪਿਆਰ ਬੜਾ ਕਰਦੀ ਹੈ ਨਾ।
ਯਾਰ, ਉਹਨਾਂ ਦੇ ਕੱਪੜੇ ਕੁਪੜੇ ਮੰਗਾਉਣੇ ਸੀ।
ਉਹ ਚੱਲ ਕੋਈ ਨਾ, ਜੇ ਕੱਪੜੇ ਲਿਆਉਣੇ ਆ ਤੇ ਤੂੰ ਮੈਨੂੰ ਦੱਸ,
ਚੱਲ ਤੁਸੀਂ ਲਿਆ ਦਿਓ।
ਮੈਨੂੰ ਲਿਖ ਦੇ ਸਮਾਨ, ਜਾਂ ਤੂੰ ਟਾਈਮ ਕੱਢ ਲੈ ਮੇਰੇ ਨਾਲ, ਜੇ ਸੌਣਗੀਆਂ ਤਾਂ ਮੇਰੇ ਨਾਲ ਚੱਲ ਜੀ।
ਨਹੀਂ, ਤੁਸੀਂ ਆਪ ਹੀ ਲਿਆ ਦਿਓ, ਆਪ ਹੀ ਲਿਆ ਦਿਓ।
ਹੈਂ, ਚੱਲ ਠੀਕ ਆ, ਮੈਨੂੰ ਲਿਖ ਦੇ ਜੋ ਚਾਹੀਦਾ ਵਾ।
ਮੈਂ ਲਿਖ ਦਿੰਦੀ ਤੁਹਾਨੂੰ ਤੇ ਤੁਸੀਂ ਮੈਨੂੰ ਆਪ ਹੀ ਜਾ ਕੇ ਲਿਆ ਦਿਓ।
ਹਾਂ, ਤੇ ਚੱਲ ਜੇ ਮੰਮੀ ਨੇ ਜਾਣਾ ਸੀ ਤੇ ਤੈਨੂੰ ਦੱਸ ਜਾਂਦੇ ਹਨਾ, ਦੱਸਣਾ ਨਹੀਂ ਨਾ।
ਉਹੀ ਤੇ ਮੈਂ ਕਿਹਾ ਮੈਨੂੰ ਦੱਸ ਜਾਂਦੇ ਤੇ ਮੈਂ ਕੁਛ ਮੰਗਾ ਲੈਂਦੀ ਉਹਨਾਂ ਤੋਂ।
ਉਹੀ ਤੇ ਗੱਲ ਆ, ਜੋ ਚਾਹੀਦਾ ਤੇਰਾ ਸਮਾਨ ਵੀ ਆ ਜਾਂਦਾ।
ਹਾਂ।
ਪਤਾ ਨਹੀਂ ਕੀ ਹਿਸਾਬ ਮੰਮੀ ਦਾ।
ਤੁਸੀਂ ਰੋਟੀ ਖਾਣੀ ਹੁਣ?
ਆਹੋ ਯਾਰ, ਰੋਟੀ ਤੇ ਖਾਣੀ ਆ।
ਚਲ ਆ ਜਾਓ ਫਿਰ।
ਚੱਲ ਕੋਈ ਨਾ, ਮੈਂ ਆਉਣਾ। ਮੰਮੀ ਨੂੰ ਦੱਸ ਕੇ ਜਾਣਾ ਚਾਹੀਦਾ ਵਾ, ਇੱਕ ਹੀ ਤੇ ਨੂੰਹ ਮਾਤਾ ਦੀ, ਉਹਨਾਂ ਵੀ ਨੀ ਸਲਾਹ ਕਰਦੀ ਕੋਈ। ਚਲੋ।
ਗਰਮੀ ਤੇ ਇੰਨੀ ਆ ਨਾ ਕਿਤੇ ਜਾਨ ਹੀ ਔਖੀ ਹੋ ਗਈ
ਤੈਨੂੰ ਜਿਹੜੀ ਗਰਮੀ ਲੱਗਦੀ ਹੈ ਤੈਨੂੰ,
ਸ਼ਾਪਿੰਗ ਤੇ ਕੀਤੀ।
ਉੱਥੇ ਰੰਗ ਬਰੰਗੇ ਸੂਟ ਵੇਂਦੇ ਨਹੀਂ, ਗਰਮੀ ਤੇ ਮੈਂ ਮਰ ਗਿਆ ਉੱਥੇ, ਤੈਨੂੰ ਬਾਹਰ ਡਿੱਗਦਾ ਡਿੱਗਦਾ ਉੱਥੇ।
ਹਾਏ ਹਾਏ, ਤੁਸੀਂ ਕੀ ਮਰ ਗਏ। ਆਹ ਵੇਖੋ, ਮੈਂ ਕਿੱਟ ਵੀ ਲਿਆਈ ਆ, ਮੈਨੂੰ ਬੜੀ ਸੋਹਣੀ ਲੱਗੀ ਤੇ ਮੈਂ ਨਾਲੇ ਸਾਇਰਸ ਨੂੰ ਲੋੜ ਵਾ ਤੇ ਚੱਲ ਲੈ ਜਾਂਦੇ ਆ। ਜੇ ਲੈ ਜਾਊਗਾ ਠੀਕ, ਨਾ ਖੜੂਗਾ ਤੇ ਆਪ ਹੀ ਲੀੜਾ ਕੱਪੜਾ ਪਾਉਣਾ ਹੀ ਹੁੰਦਾ ਵਾ ਚ।
ਉਹ ਤੂੰ ਐਵੇਂ ਚੁੱਕੀ ਫਿਰਦੀ ਆ, ਉਹਨੂੰ ਤੇਰੀਆਂ ਚੀਜ਼ਾਂ ਪਸੰਦ ਆਉਣੀਆਂ ਕਦੇ?
ਲੈ ਮਾੜੀ ਆ, ਪਤਾ ਕਿੱਡੀ ਮਹਿੰਗੀ ਆਈ ਆ।
ਉਹਨੇ ਆਪਣੀ ਮਰਜ਼ੀ ਦੀ ਲੈਣੀ ਚੀਜ਼, ਮੈਨੂੰ ਪਤਾ ਨਹੀਂ ਉਹਦਾ ਸੁਭਾਅ ਦਾ।
ਆਹ ਮਾੜੀ ਆ ਤੇ ਮਰ ਲੈਣੇ ਆ।
ਹਾਂ।
ਹਾਏ ਹਾਏ, ਕਿਤੇ ਘੁੱਟ ਪਾਣੀ ਦੇਣ ਵਾਲਾ ਵੀ ਨਹੀਂ ਇੱਥੇ ਕੋਈ ਤੇ ਵੇਖ ਲਓ।
ਤੇ ਆਪ ਫੜ ਲਾ ਪਾਣੀ, ਕਿਤੇ ਕਿੰਨੀ ਕੁ ਭਾਰੀ ਚੀਜ਼ ਹੈ, ਚੁੱਕੀ ਨਹੀਂ ਜਾਂਦੀ ਤੇਰੇ ਕੋਲ।
ਗੋਡੇ ਗੋਡੇ ਗਰਮੀ 'ਚ ਮਰੇ ਆਏ ਆ ਤੇ ਜੇ ਕਿਤੇ ਆਉਂਦੇ ਨੂੰ ਘੁੱਟ ਪਾਣੀ ਵੀ ਨਾ ਮਿਲੇ ਤੇ ਕੀ ਫਾਇਦਾ ਪੁੱਤ ਵਿਆਹੁਣ ਦਾ।
ਸੁੱਤੇ ਹੋਣੇ ਆਪਦੇ ਅੰਦਰ ਕਿਤੇ।
ਸੁੱਤੇ ਹੀ ਰਹੀਦਾ ਆਪਾਂ, ਦਿਨੇ ਵੀ ਸੁੱਤੇ ਰਹੀਦਾ, ਰਾਤ ਵੀ ਸੁੱਤੇ ਰਹੀਦਾ, ਉੱਠਣਾ ਆਪਾਂ 9-10 ਵਜੇ ਆ।
ਉਹ ਚੱਲ ਕੋਈ ਨਹੀਂ, ਦਿਨ ਏਦਾਂ ਦੇ ਆ।
ਦਿਨ ਇਦਾਂ ਦੇ ਆ। ਆ ਦੱਸ ਹੁਣ ਸੁੱਤਾ ਕਿਤੇ?
ਹਾਂ, ਸਬੀਲ ਤੇ ਪੀਤੀ ਰਹਿ ਤੂੰ।
ਆ 4 ਵੱਜ ਗਏ ਤੋਂ ਆ ਕੋ ਸੌਣ ਦਾ ਟਾਈਮ ਆ? ਰਾਤ ਨੀ ਸੌਣਾ, ਡਿਊਟੀ ਕਰਨੀ ਆਪਾਂ।
ਆ ਤੇ ਮੇਰੀ ਗੱਲ ਸੁਣ,
ਛਬੀਲ ਪੀਤੀ ਆ।
ਉਹਨੂੰ ਬਣਾਇਓ
ਤੇ ਕੱਪੜੇ ਲੈ ਲਏ ਉਹਦੇ ਲੈਣੇ ਦੇ ਕਿ ਨਹੀਂ ਉਹਦਾ?
ਨਿਆਣੇ ਦੇ ਕੱਪੜੇ ਜੋ ਤੁਹਾਨੂੰ ਕਹਿਤਾ ਸੀ ਮੈਂ ਵੀ ਨਿਆਣੇ ਦੇ ਕੱਪੜੇ ਅੱਗੇ ਆਉਂਦੇ ਰਹਿੰਦੇ ਆ, ਲੋੜ ਹੋਊ ਤੇ ਫੇਰ ਲੈ ਆਵਾਂਗੇ।
ਉਹ ਨਹੀਂ ਲਏ?
ਅੱਜ ਨਾ, ਅੱਜ ਮੈਂ ਆਪਣੇ ਲੈ ਕੇ ਆਈ ਆ।
ਤੇਰਾ ਬੇੜਾ ਗਰਕ ਹੋ ਜਾ ਤੇਰਾ ਹਜੀ ਦਾ।
ਕਿਹੜੀ ਗੱਲੋਂ?
ਉਹ ਜੇ ਮੈਂ ਆਪਣੇ ਕੰਮ ਚੱਲ ਗਿਆ ਸੀ ਤੇ ਮੈਂ ਤੈਨੂੰ ਆਖਿਆ ਠੀਕ ਲਾ ਤੂੰ, ਮੈਂ ਲੈ ਲੂੰਗੀ ਲੈ ਲੂੰਗੀ, ਤੇ ਕਿਉਂ ਨਹੀਂ ਲਏ ਫਿਰ ਤੂੰ?
ਮੈਂ ਤੁਹਾਨੂੰ ਘਰੋਂ ਹੀ ਕਿਹਾ ਸੀਗਾ ਵੀ ਅੱਜ ਮੈਂ ਆਪਣੇ ਲੈਣੇ ਆ, ਜਦੋਂ ਲਿਆਉਣੇ ਹੋਣਗੇ ਨਾ ਫੇਰ ਆਏ ਹੋਣਗੇ ਉਹਨਾਂ ਦੇ।
ਜੇ ਮੈਨੂੰ ਉੱਥੇ ਪਤਾ ਲੱਗਾ, ਤੈਨੂੰ ਮੋਟਰਸਾਈਕਲ ਤੋਂ ਥੱਲੇ ਤੋਂ ਸੁੱਟ ਦੇਣਾ ਮੈਂ ਤੈਨੂੰ।
ਚੰਗਾ ਸੁੱਟ ਦਿੰਦੇ ਮੈਂ ਤੁਹਾਨੂੰ।
ਫੜਿਓ ਪਾਣੀ।
ਸ਼ੁਕਰ ਆ ਕਿਤੇ ਤੈਨੂੰ ਪਤਾ ਲੱਗ ਗਿਆ ਵੀ ਆ ਗਏ ਅਸੀਂ।
ਉਹ ਸਨੀ ਕਿੱਥੇ ਆ?
ਉਹ ਕਿਹੜੀ ਬਾਹਰ ਸੀਗੇ।
ਬਾਹਰ ਮੈਨੂੰ ਦੇਖਿਆ ਨਹੀਂ ਬਾਹਰੋਂ।
ਪਤਾ ਨੀ ਇੱਧਰ ਨੂੰ ਗਏ ਸੀ ਕਿਤੇ ਪੈਲੀ ਵੱਲ ਨੂੰ। ਚਾਹ ਬਣਾਵਾਂ?
ਨਹੀਂ, ਬਣਾ ਲਾ ਘੁੱਟ, ਤੇਰਾ ਭਲਾ ਹੀ ਹੋਏ ਕਿਤੇ, ਸਿਰ ਪਾਟਣ ਡਿਆ ਈ।
ਉਹ ਤਾਂ ਆਪਣੀ ਮਾਂ ਵਾਸਤੇ ਬਣਾ ਦੇ, ਮੈਂ ਨਹੀਂ ਪੀਣੀ, ਗਰਮੀ ਬੜੀ ਹੈ।
ਤੁਸੀਂ ਨੀ ਪੀਣੀ?
ਹਾਂ,
ਗਰਮੀ ਤੇ ਮੱਤ ਵੱਜ ਗਈ ਆ। ਸੱਚੀ ਸੂਟ ਤੇ ਮਿਲ ਗਏ ਸੋਹਣੇ, ਪਰ ਨਾ ਗਰਮੀ ਨੇ ਮੱਤ ਮਾਰਤੀ। ਉੱਥੇ ਤੇ ਨਹੀਂ ਲੱਗੀ, ਉੱਥੇ ਤੇ ਏਸੀ ਉਸੀ ਲੱਗੇ ਸੀਗੇ। ਆ ਰਾਹ ਚ ਆਉਂਦੇ ਆਉਂਦੇ ਬੁਰਾ ਹੀ ਹਾਲ ਹੋ ਗਿਆ ਕਿਤੇ।
ਉਹ ਤੂੰ ਗੱਲ ਛੱਡ, ਵੇਖ ਲਾ ਆਉਂਦਿਆਂ ਪਾਣੀ ਪੁੱਛਿਆ ਹੀ ਤੇ ਤੂੰ ਐਵੇਂ ਮਿਹਣੇ ਮਾਰਦੀ ਰਹਿੰਦੀ ਆ।
ਲੈ ਤੇ ਸਾਨ ਕੀਤਾ, ਪੁੱਛ ਲਿਆ ਪਾਣੀ ਦੇ।
ਸਾਨ ਕੀਤਾ ਤੇ ਉਹ ਐ ਸੁੱਤੇ ਰਹਿੰਦੇ ਤੇ ਫਲਾਣ ਢੀਂਗ ਆ।
ਬੜਾ ਉਸੇ ਵੇਲੇ ਆ ਗਈ ਭੱਜੀ ਅੰਤਰਾ। 10 ਮਿੰਟ ਹੋ ਗਏ ਬੈਠਿਆਂ ਤੇ ਫਿਰ ਕਿਤੇ ਮਸਾਂ ਹੀ ਆਈ ਹਿਲਦੀ।
ਸਾਰਾ ਧਿਆਨ ਉਹਦਾ ਬਾਹਰ ਹੀ ਵੀ ਅਸੀਂ ਘਰ ਹੈ ਨਹੀਂ ਤੇ ਮੈਂ ਧਿਆਨ ਰੱਖਾਂ। ਉਹ ਮੁੰਡਾ ਬਾਹਰ ਗਿਆ ਪੈਲੀਆਂ ਵੱਲ ਤੇ ਸਾਰੀ ਬਿੜਕ ਉਹਨੂੰ ਘਰ ਦੀ।
ਹਾਂ ਹਾਂ, ਆਹੋ ਕੇ ਤੇ ਕਿੰਨੇ ਰੱਖਣੇ ਆ ਬਿੜਕਾ? ਬਿੜਕਾ ਰੱਖਣ ਨੂੰ ਮੈਂ ਆ? ਆਪਣਾ ਘਰ ਉਹਨਾਂ ਦਾ, ਸਾਂਭਣ ਰੱਖਣ ਬਿੜਕਾ, ਮੈਨੂੰ ਕੋਈ ਸਾਨ ਥੋੜੀ ਆ।
ਉਹ ਮੇਰੀ ਗੱਲ ਸੁਣ, ਤੂੰ ਨਾ ਆਪਣੀ ਜ਼ਬਾਨ ਤੇ ਕੰਟਰੋਲ ਰੱਖਿਆ ਕਰ। ਕੁੜੀ ਚੰਗੀ ਆ, ਤੂੰ ਐ ਆਪਣੇ ਦਿਮਾਗ 'ਚ ਨਾ ਕੀੜਾ ਬਿਠਾਇਆ ਉਹਦੇ ਵਾਸਤੇ।
ਤੇ ਮੈਂ ਕੁੜੀ ਦੇ ਸਿਰ 'ਚ ਕਿਹੜਾ ਡੰਡਾ ਮਾਰਤਾ ਵਾ? ਆਹ ਕੁੜੀ ਚੰਗੀ ਆ, ਕੁੜੀ ਚੰਗੀ ਆ, ਸਭ 24 ਘੰਟੇ ਉਹ ਘੰਟੀਆਂ ਵਜਾਉਂਦੇ ਰਹਿੰਦੇ।
ਉਹ ਜਿਹੜੀ ਤੇਰੀ ਜ਼ਬਾਨ ਆ ਨਾ, ਡੰਡੇ ਤੋਂ ਵੀ ਜ਼ਿਆਦਾ ਤੇਜ਼ ਈ।
ਆਹ ਵੇਖੋ ਤੁਹਾਡੇ ਜਿਹੜੇ ਹੱਥ 'ਚ। ਜਾਓ, ਕਹਿਣ ਦੇ ਮੈਂ ਆਪਣਾ ਕੰਮ ਧੰਦਾ ਵੇਖਾਂ, ਜਾਓ ਵੇਖੋ ਜਾ ਕੇ।
ਮੇਰੀ ਗੱਲ ਸੁਣ, ਹੋਰ ਸਾਰੇ ਤੇਰੇ ਸਿਰ ਵਿੱਚ ਨਾ ਅੱਖਾਂ ਤੇਰੀਆਂ ਵਧੀਆ, ਆਇਆ ਗਿਆ ਝੱਟ ਵੇਖ ਲੈਂਦੀ ਆ, ਨੱਕ ਨਾਲ ਐ ਝੱਟ ਸੁੰਘ ਲੈਂਦੀ ਵੀ ਅੱਜ ਕੀ ਬਣਿਆ ਘਰ 'ਚ।
ਹਾਂ। ਹੂੰ
ਹੈਂ, ਕੰਨਾਂ ਦੀ ਤੇਰੀ ਬੜੀ ਬੜੀ ਇੱਕੋ ਚੀਜ਼ ਤੇਰੀ ਮਾੜੀ ਜਿਹੀ ਖਰਾਬ ਆ, ਉਹ ਕਿਤੇ ਉਹ ਠੀਕ ਹੋ ਜਾਏ ਨਾ ਤੇ ਮੈਂ ਨਾ ਵਾਰੇ ਨਿਆਰੇ ਹੋ ਜਾਣ।
ਹੂੰ, ਉਹ ਕਿਹੜੀ? ਉਹ ਕਿਹੜੀ ਆ? ਦੱਸ ਦੋ ਉਹ ਕਿਹੜੀ ਆ?
ਆ ਜਿਹੜਾ ਤੇਰਾ ਦਿਮਾਗ ਵਾ ਹਰ ਵੇਲੇ ਖਰਾਬ ਰਹਿੰਦਾ ਵਾ।
ਆਹੋ, ਖਰਾਬ ਹੈ ਤੇ ਨਹੀਂ ਆ, ਤੁਸੀਂ ਕਰਕੇ ਖੁਸ਼ ਹੋਣਾ ਵਾ।
ਹਾਂ।
ਤੁਸੀਂ ਤਾਂ ਸਾਰਾ ਟੱਬਰ ਇਹੋ ਹੀ ਚਾਹੁੰਦੇ ਜੇ ਵੀ ਦਿਮਾਗ ਇਹਦਾ ਖਰਾਬ ਹੋ ਜੇ, ਤੈਨੂੰ ਘਰੋਂ ਕੱਢੀਏ ਤੇ ਅਸੀਂ ਆਪੋ ਆਪਣੀਆਂ ਮਰਜ਼ੀਆਂ ਕਰੀਏ, ਆਪੋ ਆਪਣੇ ਰਾਹ ਚੁਣੀਏ। ਪਰ ਜਿੰਨਾ ਚਿਰ ਮੈਂ ਹੈਗੀ ਆ ਨਾ, ਤੁਹਾਨੂੰ ਸਾਰਿਆਂ ਨੂੰ ਵੇਖੋ ਕਿੱਦਾਂ ਸੂਈ ਦੇ ਨੱਕੇ ਥਾਣੀ ਕੱਢ ਕੇ ਰੱਖਦੀ ਆ। ਤੁਸੀਂ ਜਿਹੜਾ ਖਿਲਰੇ ਫਿਰਦੇ ਸਾਰੇ ਜਣੇ। ਸੂਟ ਤੇ ਬੜੇ ਸੋਹਣੇ ਮਿਲ ਗਏ। ਹੁਣ ਏਦਾਂ ਕਰਦੀ ਆ, ਸ਼ਾਮਾਂ ਨੂੰ ਜਾ ਕੇ ਨਾ ਠੰਡਾ ਹੁੰਦਾ ਮਾੜਾ ਜਿਹਾ ਤੇ ਸੀਣੇ ਵੀ ਦੇਈ ਆਉਂਦੀ ਆ, ਟਾਈਮ ਨਾਲ ਸੀਪਣਗੇ ਤੇ ਪਾ ਕੇ ਵਾਂਢੇ ਵੇਖਣ ਵਾਲੇ ਬਣਾਂਗੇ। ਇਹਨੂੰ ਨੀ ਮੈਂ ਵਿਖਾ ਲੈਣੇ, ਇਹ ਕਿਹੜੇ ਮੈਨੂੰ ਸਾਰੀ ਚੀਜ਼ਾਂ ਵਿਖਾਲਦੀ ਲਿਆ ਕੇ। ਜੇ ਮੈਨੂੰ ਕਹਿਣਗੇ ਤੇ ਮੈਂ ਕਹਾਂ ਵਿਖਾਲ ਦਿੱਤੇ ਆ। ਚੱਲ ਹੁਣ ਉੱਠ ਨੀ ਲੈ ਆ ਘੁੱਟ ਚਾਹ ਆ, ਮੈਂ ਅੰਦਰ ਚੱਲੀ ਆਂ, ਇੱਥੇ ਗਰਮੀ ਬੜੀ ਆ, ਉੱਥੇ ਫੜਾ ਦੀ ਘੁੱਟ। ਸੂਟ ਤੇ ਮੇਰਾ ਬੜਾ ਹੀ ਸੋਹਣਾ ਵਾ, ਏਦਾਂ ਦਾ ਰੰਗ ਵੀ ਨਹੀਂ ਹੈਗਾ ਸੀ ਮੇਰੇ ਕੋਲ ਕੋਈ ਵੀ।
ਮੈਂ ਤਾਂ ਕਰ ਲਈਏ ਸ਼ੋਪਿੰਗ।
ਆਹੋ ਕਰ ਲਈ ਆ, ਆ ਜਾ ਬਹਿ ਜਾ।
ਕੀ ਲਿਆਂਦਾ ਫਿਰ ਅੱਜ?
ਕੁਛ ਨੀ ਆ, ਦੋ ਕੁ ਸੂਟ ਲੈ ਕੇ ਆਈ ਆ।
ਅੱਛਾ,
ਆਹੋ, ਆ ਵੇਖ ਭਲਾ ਸੋਹਣਾ
ਸੂਟ ਤੇ ਬੜਾ ਸੋਹਣਾ ਵਾ।
ਹੈ।
ਇਹ ਵਿਆਹ ਦੇ ਪਾਉਣ ਨੂੰ ਲਿਆਂਦਾ ਵਾ?
ਵਿਆਹ ਕਿੱਥੇ ਆ ਗਰਮੀਆਂ 'ਚ।
ਹਾਂ।
ਆਹ ਓਦਾਂ ਵੇਖ ਕਿੱਡਾ ਸੋਹਣਾ ਪਤਲਾ ਜਿਹਾ, ਸੋਹਣਾ ਲੱਗ ਗਿਆ ਮੈਨੂੰ ਤਾਂ ਲੈਣ ਦਾ।
ਅੱਛਾ,
ਇਹ ਕੱਪੜਾ ਕਿੱਡਾ ਸੋਹਣਾ ਹੀ।
ਨਹੀਂ ਕੱਪੜਾ ਤੇ ਸੋਹਣਾ ਵਾ, ਵਧੀਆ ਵਾ।
ਆਹ
ਤੇ ਡੈਡ ਨੇ ਵੀ ਲਿਆ ਕੁਛ?
ਨਾ ਇਹਨਾਂ ਨੇ ਲਿਆ, ਇਹ ਤੇ ਮੈਨੂੰ ਲਾਹ ਕੇ ਖਰੇ ਕਿੱਥੇ ਚਲ ਗਏ ਸੀਗੇ, ਕੰਮ ਆ ਮੈਨੂੰ।
ਹਾਂ। ਅੱਛਾ,
ਤੇ ਮੈਂ ਚੱਲਿਆ ਵਾਂ, ਤੇ ਤੂੰ ਲੱਲਾ ਆਪਣੇ ਸੂਟ ਪਸੰਦ ਕਰ ਲਾ ਤੇ ਮੇਰੇ ਆਉਂਦਿਆਂ ਨੂੰ ਵਿਹਲੀ ਹੋ ਜਾ।
ਠੀਕ ਆ। ਹੂੰ।
ਤੇ ਮੈਨੂੰ ਫਿਰ ਜਿਹੜਾ ਚੰਗਾ ਲੱਗਾ ਮੈਂ ਲੈ ਆਈ।
ਤੁਸੀਂ ਯਕਦਮ ਹੀ ਪ੍ਰੋਗਰਾਮ ਬਣਾ ਲਿਆ, ਕੋਈ ਦੱਸ ਹੀ ਦਿੰਦੇ ਮਾੜਾ ਮੋਟਾ ਵੀ ਜਾਣਾ ਆਪਾਂ ਸ਼ਹਿਰ।
ਵੇ ਕਿੰਨੇ ਦਿਨ ਤੋਂ ਹੋ ਗਏ ਤੇਰੇ ਪਿਓ ਨੂੰ ਕਹਿੰਦੀ ਨੂੰ ਵੀ ਮੈਂ ਕੱਪੜੇ ਲੈਣੇ ਆ, ਕੱਪੜੇ ਲੈਣੇ ਮੈਂ, ਵੀ ਜੋ ਗਰਮੀਆਂ ਚੜੀਆਂ ਵਾ ਕਿਤੇ ਇੱਕ ਸੂਟ ਨਹੀਂ ਲੈ ਕੇ ਦਿੱਤਾ ਮੈਨੂੰ।
ਹਾਂ। ਹੂੰ। ਅੱਛਾ।
ਅੱਜ ਮੈਂ ਇਹਨਾਂ ਨੂੰ ਕਿਹਾ ਸੀਗਾ ਕੱਲ ਤੇ ਇਹ ਇਕੱਲੇ ਫੇਰ ਤਿਆਰ ਹੋਣ ਡੇ ਸੀਗੇ ਤੇ ਮੈਂ ਵੀ ਤਿਆਰ ਹੋ ਗਈ। ਤੇ ਮੈਂ ਕਿਹਾ ਮੈਨੂੰ ਖੜੋ, ਇਹ ਨਹੀਂ ਮੈਂ ਤਾਂ ਕਿਸੇ ਦੇ ਨਾਲ ਜਾਣਾ।
ਹੂੰ।
ਮੈਂ ਕਿਹਾ ਮੈਨੂੰ ਨੀ ਪਤਾ, ਮੈਂ ਵੀ ਨਾਲ ਹੀ ਜਾਣਾ। ਤੇ ਚਲ ਗਏ ਚਾਣ ਚੱਕ ਫਿਰ।
ਤੁਸੀਂ ਜਾਣਾ ਸੀਗਾ ਤੇ ਤੁਸੀਂ ਮੇਰੇ ਨਾਲ ਹੀ ਗੱਲ ਕਰ ਲੈਂਦੇ ਵੀ ਮੈਂ ਜਾਣਾ ਤੇ ਮੈਂ ਚੱਲ ਜਾਂਦਾ ਨਾਲ।
ਆਏ ਹਾਏ, ਇਹ ਮੈਨੂੰ ਤੇ ਇਹ ਮੈਂ ਕਿਹਾ ਚੱਲ ਕੰਮ ਧੰਦੇ ਦੇ ਦਿਨ ਵਾ, ਝੋਨੇ ਝਾਨੇ ਲਾਉਣ ਡਿਆ ਵਾ ਤੂੰ, ਤੇ ਕੀ ਤੰਗੀ ਦੇਣੀ ਆ, ਤੇ ਤੇਰਾ ਪਿਓ ਤਾਂ ਘਰੋਂ ਨਿਕਲਿਆ ਰਹਿੰਦਾ ਵਾ।
ਉਹ ਤੰਗੀ ਨਹੀਂ ਮਤਾ, ਸਮਾਨ ਤੇ ਹੁਣ ਚਲੋ ਮੈਂ ਵੀ ਕੁਛ ਲਿਆਉਣਾ ਸੀਗਾ, ਨਿੱਕੀਆਂ ਦਾ ਵੀ ਲਿਆਉਣਾ ਵਾ।
ਲੈ
ਤੁਸੀਂ ਮਾੜਾ ਜਿਹਾ ਦਲਜੀਤ ਨੂੰ ਦੱਸ ਦਿੰਦੇ, ਚਲੋ ਉਹ ਵੀ ਕੋਈ ਸਮਾਨ ਨਿੱਕਾ ਮੋਟਾ ਮੰਗਵਾਉਣਾ ਉਹ ਵੀ ਮੰਗਾ ਲੈਂਦੀ ਤੇ ਮੇਰਾ ਫੇਰਾ ਬਚ ਜਾਂਦਾ।
ਲੈ, ਹਾਏ ਹਾਏ, ਨਾ ਮੈਨੂੰ ਦੱਸ ਵੀ ਨਿੱਕਿਆਂ ਦਾ ਜਦੋਂ ਜਾਂਦਾ ਕੋਈ ਉਦੋਂ ਕੁਛ ਨਾ ਕੁਛ ਆਉਂਦਾ ਰਹਿੰਦਾ ਵਾ, ਹੁਣ ਕੀ ਮੁੱਕ ਗਿਆ ਉਹਨਾਂ ਦਾ?
ਉਹ ਮਤਾ ਨਿਆਣੇ ਦੇ ਤੈਨੂੰ ਪਤਾ ਹੀ ਆ, ਸਮਾਨ ਨਿੱਕੇ ਮੋਟੇ ਆਉਂਦੇ ਰਹਿੰਦੇ ਆ।
ਫੋਨ ਤੇ ਕੋਲ ਹੀ, ਪਿੱਛੇ ਫੋਨ ਕਰ ਲੈਂਦੇ।
ਯਾਰ ਉਹਨੂੰ ਕਿਹੜਾ ਤੁਸੀਂ ਦੱਸ ਕੇ ਗਏ ਆ?
ਲੈ ਦੱਸ, ਕੀ ਦੱਸਣਾ ਹੁੰਦਾ ਵਾ? ਸਾਰੇ ਟੱਬਰ ਦੇ ਕੱਲੇ ਕੱਲੇ ਜੀ ਦੇ ਕੰਨਾਂ 'ਚ ਵਾਲਾ ਪਾ ਕੇ ਜਾਇਆ ਕਰੇ। ਮੈਂ ਤਾਂ ਸਾਰੇ ਘਰ 'ਚ ਰੌਲਾ ਪਾਉਣ ਡਈ ਸੀ ਕਿ ਆਪਾਂ ਚੱਲੇ ਆ, ਸ਼ਹਿਰ ਚੱਲੀ ਆ ਮੈਂ, ਸ਼ਹਿਰ ਚੱਲੀ ਆ ਮੈਂ। ਤੇ ਹੁਣ ਮੈਨੂੰ ਕੀ ਪਤਾ ਸੀ, ਮੈਨੂੰ ਪਤਾ ਹੀ ਨਹੀਂ ਲੱਗਾ ਕਿ ਮੈਂ ਗਈ ਆ।
ਮੈਨੂੰ ਗੱਲ ਸੁਣੋ, ਤੁਸੀਂ ਇਹ ਕਿਹਾ ਮੈਂ ਸ਼ਹਿਰ ਚੱਲੀ ਆ, ਇਹ ਤਾਂ ਨਹੀਂ ਕਿਹਾ ਮੈਂ ਕੱਪੜਾ ਕੋਈ ਸਮਾਨ ਲੈਣ ਚੱਲੀ।
ਆਹੋ।
ਹੁਣ ਉਹਨੂੰ ਕੀ ਪਤਾ ਸ਼ਹਿਰ ਕੀ ਕਰਨ ਚੱਲੇ ਹੋ।
ਲੈ ਦੱਸ, ਜਦੋਂ ਬੰਦਾ ਸ਼ਹਿਰ ਚੱਲਿਆ ਹੋਏ, ਜਾਣਾ ਹੀ ਉੱਥੇ, ਜੇ ਆਪਣਾ ਕੰਮ ਕਰਨ ਚੱਲੀ ਆ ਜਾਂ ਨਹੀਂ, ਜੋ ਵੀ ਆ, ਮੈਨੂੰ ਆਪਣਾ ਸੁਨੇਹਾ ਦੇਣ ਦੀ।
ਉਹ ਮਤਾ ਚਲ ਕੋਈ ਗੱਲ ਨਹੀਂ ਆ, ਪਰ ਇਹ ਕਿ ਚਲੋ ਪੁੱਛ ਲੈਂਦੇ ਤੇ ਮੇਰਾ ਫੇਰਾ ਨਾ ਵੱਜਦਾ, ਤੁਸੀਂ ਸਮਾਨ ਇਕੱਠੇ ਆਪੇ ਲਿਆਉਂਦੇ।
ਵੇ ਮੈਂ ਭਾਵੇਂ 36 ਵਾਰੀ ਦੱਸ ਕੇ ਜਾਂਦੀ, ਜੋ ਮਰਜ਼ੀ ਕਰਦੀ, ਪਰ ਨਾ ਤੇਰਾ ਫੇਰਾ ਤਾਂ ਵੱਜਣਾ ਹੀ ਵੱਜਣਾ ਸੀ ਕਾਕਾ। ਤੁਹਾਡੀ ਤਾਂ ਕੋਈ ਨਾ ਕੋਈ ਚੀਜ਼ ਰਹਿ ਹੀ ਜਾਂਦੀ ਆ।
ਆ ਮੰਮੀ ਤੂੰ ਹਮੇਸ਼ਾ ਪੁੱਠੀ ਸੋਚ ਨਾ ਰੱਖਿਆ ਕਰ, ਠੀਕ ਆ?
ਹਾਂ, ਉਹ ਤੁਹਾਡੀਆਂ ਪੂਰੀਆਂ ਹੁੰਦੀਆਂ ਹੀ ਨਹੀਂ।
ਕਿਉਂ ਚੀਜ਼ ਰਹਿ ਜਾਂਦੀ ਆ?
ਤੇ ਆ ਨਿਆਣੇ ਨੇ ਤੇ ਰੋਜ਼, ਅਜੇ ਤੇਰਾ ਪਿਓ ਕਹਿਣ ਡਿਆ ਸੀ ਵੀ ਇਹਨਾਂ ਦੇ ਹੋਰ ਕੱਪੜੇ ਲਿਆਉਣੇ ਸੀਗੇ, ਤੇ ਮੈਂ ਉਹ ਨਿੱਕੇ ਨਿੱਕੇ ਕਿੰਨੇ ਇਕੱਠੇ ਕੀਤੇ ਆ, ਪਹਿਲਾਂ ਉਹਨਾਂ ਨੂੰ ਕਿਸੇ ਪਾਸੇ ਲਾ ਲਓ ਤੇ ਫਿਰ ਹੋਰ ਲੈ ਆਵਾਂਗੇ।
ਉਹ ਚੱਲ ਗਰਮੀ ਆ, ਹੋਰ ਥੋੜ੍ਹੇ ਜਿਹੇ ਆ ਜਾਣਗੇ ਕੋਟਨ ਦੇ ਸੂਟ ਹਨਾ, ਤੇ ਵਧੀਆ ਹੋਊਗਾ।
ਹਾਏ ਹਾਏ,
ਉਹ ਵਿਚਾਰੇ ਚੁੱਭਦੇ ਆ, ਦੂਜੇ ਭਾਰੇ ਆ ਥੋੜ੍ਹੇ ਸੂਟ।
ਇਹੋ ਤੇ ਗੱਲਾਂ ਵਾ। ਕੱਪੜੇ ਤੇ ਕੱਪੜਾ ਇਕੱਠਾ ਕਰੀ ਜਾਣਾ, ਕੱਪੜੇ ਤੇ ਕੱਪੜਾ ਇਕੱਠਾ ਕਰੀ ਜਾਣਾ।
ਉਹ ਕੱਪੜੇ ਤੇ ਕੱਪੜਾ ਨਹੀਂ ਮਤਾ, ਜਿਹੜੀ ਚੀਜ਼ ਦੀ ਲੋੜ ਹੁੰਦੀ ਉਹੀ ਲਿਆਈਦੀ ਆ।
ਉਹ ਏਦਾਂ ਕਰ, ਮੈਂ ਹੋਈ ਆ ਨਾ ਹੁਣ, ਤੇਰੇ ਨਾਲ ਦੇ ਨੂੰ ਹੁੰਦਾ ਹੋਣਾ ਵੀ ਮੰਮੀ ਪਤਾ ਨੀ ਕਿਹੜਾ ਖੂਨ ਖੋਈ ਤੇ ਮੈਂ ਰਹਿ ਗਈ ਆ।
ਐਡੇ ਤਾਂ ਆਪਾਂ ਸ਼ਦਾਈ ਵੀ ਨਹੀਂ ਹੈਗੇ। ਹੂੰ।
ਏਦਾਂ ਕਰੋ, ਆ ਹੁਣ ਤੇ ਟਾਈਮ ਹੈ ਨਹੀਂ ਆ, ਸਵੇਰੇ ਸੁੱਖ ਤੇ ਜਾਓ, ਤੁਸੀਂ ਵੀ ਨਿਕਲ ਜਾਓ।
ਹੂੰ। ਓਏ ਉਹਨੇ ਨੀ ਗਾ ਜਾਣਾ, ਜਾਣਾ ਤਾਂ ਮੈਨੂੰ ਹੀ ਪੈਣਾ ਵਾ। ਉਹ ਵਿਚਾਰੀ ਕਿੱਦਾਂ ਜਾਊਗੀ ਕੁੜੀਆਂ ਛੱਡ ਕੇ?
ਤੇ ਕੁੜੀਆਂ ਨਾਲ ਲੈ ਜੇ, ਗੱਡੀ ਤੇ ਚੱਲ ਜਾਓ।
ਉਹ ਨਹੀਂ ਨਾ ਮਤਾ, ਗਰਮੀ ਬੜੀ ਆ ਤੇ ਇੱਦਾਂ ਰੋਕ ਨਹੀਂ ਗਾ ਹੁੰਦਾ ਕੰਮ।
ਫਿਰ ਨਹੀਂ ਰੋਕ ਆਉਂਦਾ ਤਾਂ ਹੁਣ ਮੈਂ ਕੀ ਕਰਾਂ? ਮੈਂ ਵੀ ਤਾਂ ਗੜਗੜ ਗਰਮੀ ਵਿੱਚ ਗਈ ਆ ਨਾ, ਤੇ ਮੈਂ ਉੱਥੇ ਕਿੰਨਾ ਕੁ ਫਿਰ ਲੈਂਦੀ, ਮੈਂ ਕਿੱਡੀ ਕੁ ਤੰਦਰੁਸਤ ਵਾਂ।
ਹੂੰ।
ਹਾਂ, ਤੇ ਮੈਂ ਤਾਂ ਮਸਾਂ ਆਪਣੇ ਆ ਚੁਣ ਕੇ ਲਿਆਈ ਆ ਸੂਟ ਦੋ ਚਾਰ ਵੀ ਚੱਲ।
ਉਹ ਚੱਲ ਕੋਈ ਗੱਲ ਨਹੀਂ।
ਆ ਤੇ ਜੇ ਲੋੜ ਹੀ ਤੁਹਾਨੂੰ ਮਗਰ ਤੇ ਫੋਨ ਕਰਕੇ ਬੰਦਾ ਕਹਿ ਦਿੰਦਾ, ਪਤਾ ਤਾਂ ਹੈਗਾ ਸ਼ਹਿਰ ਹੀ ਗਈ ਆ।
ਉਹ ਪਤਾ ਗੱਲ ਕੀ ਹੁੰਦੀ ਮੰਮੀ, ਪਤਾ ਨਹੀਂ ਹੁੰਦਾ, ਇੱਕ ਬੰਦਾ ਹੁੰਦਾ ਪਤਾ ਹੋਏ ਵੀ ਕਿਹੜੇ ਕੰਮ ਗਏ ਆ, ਠੀਕ ਆ?
ਹਾਂ,
ਜਦੋਂ ਪਤਾ ਹੀ ਨਹੀਂ ਕਿੱਦਾਂ ਫੋਨ ਕਰ ਲੈਂਦੀ ਉਹ।
ਉਹ ਚੱਲ ਚੰਗਾ।
ਚਲੋ ਕੋਈ ਗੱਲ ਨਹੀਂ ਆ, ਦੱਸ ਦਿਓ ਜੇ ਕੋਈ ਸਮਾਨ ਰਹਿ ਗਿਆ ਉਹ ਤਾਂ ਮੈਂ ਲਿਆਉਂ ਕੱਲ੍ਹ ਨੂੰ।
ਹਾਂ, ਕੋਈ ਨੀ ਕੋਈ ਨੀ, ਵੇਖ ਲਾਂਗੇ।
ਆਹੋ, ਕਰ ਦਿਓ ਫੋਨ ਮਗਰ।
ਚੰਗਾ, ਕਰ ਦੂੰਗੀ। ਵੇਖ ਕਿੱਡਾ ਤੰਗ ਵਾ ਇਹ, ਹੈਂ, ਸਿੱਧਾ ਨੀ ਨਾ ਬੋਲ ਸਕਦਾ ਤੇ ਕਿੱਡਾ ਜ਼ਬਾਨ ਨੂੰ ਵਲ ਪਾ ਪਾ ਕੇ ਗੱਲਾਂ ਕਰ ਗਿਆ ਮੈਨੂੰ ਲਾ ਲਾ ਕੇ। ਤੁਸੀਂ ਦੱਸ ਦਿਓ ਮੈਨੂੰ, ਫੋਨ ਕਰ ਦਿਓ ਮਗਰ, ਮੈਂ ਲਿਆਉਂ ਤੁਹਾਡਾ ਸਮਾਨ। ਨਾ ਮੈਂ ਤੁਹਾਡਾ ਠੇਕਾ ਕੀਤਾ ਵਾ? ਜਦੋਂ ਜਾਵਾਂ ਤੁਹਾਡੇ ਵਾਸਤੇ 36 ਚੀਜ਼ਾਂ ਲੈ ਕੇ ਆਵਾਂ। ਜੇ ਇਹਦਾ ਪਿਓ ਜਾਏ ਤਾਂ ਲੈ ਕੇ ਆਏ, ਉਹ ਸਾਇਰਸ ਜਾਏ ਤਾਂ, ਉਹ ਸਾਰੇ ਕੀਤੇ ਕਰਾਏ ਦੇ ਖੂਹ 'ਚ ਪਾ ਦਿੰਦੇ ਆ ਇਹ। ਤੇ ਆ ਹੁਣ ਵੇਖ ਕਿੱਡਾ ਸਾੜਾ ਹੈ ਈ ਆ, ਢਿੱਡ ਦਾ ਜੰਮਿਆ ਨੀ ਮਾਣ ਕਿਤੇ, 36 ਗੱਲਾਂ ਮੈਨੂੰ ਇਹ ਸੁਣਾ ਗਿਆ।
ਚੱਲ ਸੜਦੇ ਰਹੋ, ਮੈਂ ਕੀ ਕਰਾਂ, ਮੈਂ ਤੁਹਾਨੂੰ ਨੀ ਸਿੱਧਿਆਂ ਕਰ ਸਕਦੀ। ਮੈਂ ਤੇ ਨਾ ਜੇ ਆ ਦੋ ਸੂਟ ਲੈ ਵੀ ਆਂਦੇ ਆ ਨਾ, ਆ ਤਾਂ ਵੀ ਸਾੜਾ ਹੀ ਅੰਤਰਾ ਕਿਤੇ। ਅਜੇ ਤਾਂ ਉਹਦਾ ਮੂੰਹ ਵੇਖਣ ਵਾਲਾ ਹੋਣਾ ਵਾ, ਐਡਾ ਕੁੱਪਾ ਬਣਾਈ ਫਿਰਦੀ ਹੋਣੀ ਆ। ਕੀ ਕਰਾਂ ਮੈਂ, ਕਿੰਨੀ ਕੁ ਚੰਗੀ ਬਣ ਜਾ। ਆਹ ਹੱਦ ਹੀ ਹੋਈ ਕਿਤੇ, ਸਾੜ ਕੇ ਸੁੱਟਿਆ।
ਜਾ ਯਾਰ, ਆਪਣਾ ਪੰਜਾਬ ਤੇ ਫਿਰ ਆਪਣਾ ਹੀ ਆ ਨਾ। ਕਿੱਡਾ ਵਧੀਆ ਮਾਹੌਲ ਆ ਸਾਰਾ। ਉੱਦਾਂ ਮੱਤ ਚੁੱਕੀ ਸੀ ਬਾਹਰ ਜਾਣ ਦੀ ਤੇ ਹੁਣ ਬਾਹਰ ਦੀ ਗੱਲ ਬਣ ਗਈ ਆ ਤੇ ਹੁਣ ਮੇਰਾ ਜਾਣ ਨੂੰ ਜੀਅ ਨਹੀਂ ਕਰਨ ਡਿਆ ਹੈਗਾ ਮਾਸਾ ਵੀ। ਕਰਾਂ ਕੀ ਯਾਰ? ਹੁਣ ਹੌਲ ਪੈਂਦਾ ਵੀ ਮਹੀਨਾ ਕੁ ਬਾਹਰ ਕੱਢਣਾ ਪੈਣਾ ਵਾ। ਇੱਕ ਵਾਰੀ ਅੱਲ ਪੈ ਗਈ ਤੇ ਮੁੜ ਕੇ ਜਾਣਾ ਪਿਆ ਕਰਨਾ, ਕੀ ਕਰਨਾ ਵਾ। ਉਹ ਵੀਰ ਚੰਗਾ ਸੀ ਜਿਹੜਾ ਆਂਦਾ ਸੀ ਮੈਨੂੰ ਵੀ ਇੱਦਾਂ ਕਰਕੇ ਕਰ ਲਾ ਕੁਛ ਨਾ ਕੁਛ, ਨੌਕਰੀ ਕੋਈ ਵੇਖ ਲਾ। ਤੇ ਮੈਂ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੱਤਾ ਉਦੋਂ ਵੀ ਦਫਾ ਕਰ, ਨੌਕਰੀ ਕੀ ਕਰਨੀ ਆ। ਪਰ ਹੁਣ ਪਤਾ ਲੱਗਣਾ ਵੀ ਛੱਡ ਕੇ ਜਾਣਾ ਪੈਣਾ ਵਾ। ਸਵੇਰੇ ਚੱਲ ਜਾਣਾ ਵਾ। ਕੀ ਯਾਰ ਬੰਦਾ ਕਰੇ। ਚੱਲ ਮਨ ਮਾਰ ਕੇ ਹੁਣ ਜਾਣਾ ਪੈਣਾ, ਕੀ ਕਰਨਾ।
ਉਹ ਕੀ ਗੱਲ, ਬੜਾ ਸਿਰ ਸੁੱਟਿਆ ਵਾ ਸ਼ਰਾ?
ਉਹ ਕੁਝ ਨਹੀਂ ਵੀਰ।
ਤਿਆਰੀ ਹੋ ਗਈ ਹੈ ਤੇਰੀ?
ਓਏ ਆਹੋ, ਤਿਆਰੀ ਆ, ਤਿਆਰੀ ਨੂੰ ਕੀ ਹੋਣਾ ਵਾ।
ਕੀ ਗੱਲ ਆ, ਬੜਾ ਢਿੱਲਾ ਢੱਲਾ, ਕੀ ਗੱਲ ਆ? ਤੈਨੂੰ ਤਾਂ ਚਾਅ ਬੜਾ ਸੀਗਾ।
ਉਹ ਚਾਅ ਤੇ ਹੈਗਾ ਸੀਗਾ, ਪਰ ਹੁਣ ਦਿਲ ਵੀ ਘਟੀ ਜਾਂਦਾ ਵਾ
ਦਿਲ ਕੋ ਘਟਦਾ, ਕੀ ਗੱਲ?
ਵੀ ਤੁਹਾਨੂੰ ਛੱਡ ਕੇ ਚੱਲ ਜਾਣਾ ਵਾ।
ਉਹ ਲੈ ਕਮਲਿਆ, ਛੱਡ ਕੇ ਤੂੰ ਕਿਤੇ ਹੋਰ ਚਿਰਾਂ ਲਈ ਜਾਣਾ, ਮਹੀਨੇ ਵਾਸਤੇ ਤੇ ਚੱਲਿਆ।
ਤੇ ਉਹ ਚੱਲ ਵੀਰ, ਫੇਰ ਵੀ ਭਾਵੇਂ ਤੁਹਾਡੇ ਤੋਂ ਬਿਨਾਂ ਮੈਂ ਕਦੀ ਮਿੰਟ ਵੀ ਨਹੀਂ ਕੱਢਿਆ। ਹੁਣ ਮਹੀਨਾ ਬੜਾ ਔਖਾ ਨਿਕਲਦਾ ਵਾ, ਤੁਹਾਨੂੰ ਪਤਾ ਹੀ ਆ।
ਉਹ ਗੱਲ ਤਾਂ ਤੇਰੀ ਠੀਕ ਆ, ਘਰ ਛੱਡਣੇ ਸੌਖੇ ਸੌਖੇ ਤੇ ਨਹੀਂ ਆ।
ਆਹੋ, ਉਹ ਤੇ ਗੱਲ ਹੈਗੀ ਆ।
ਤੇ ਪਰ ਗੱਲ ਇਦਾਂ ਵਾ ਵੀ ਤੇਰਾ ਹੁਣ ਡ੍ਰੀਮ ਹੀ ਇਹੋ ਸੀਗਾ ਬਾਹਰ ਦਾ, ਫਿਰ ਇਹ ਝਾਲ ਤਾਂ ਤੈਨੂੰ ਝੱਲਣੀ ਪੈਣੀ ਆ। ਤੈਨੂੰ ਤਾਂ ਮੈਂ ਬੜਾ ਕਿਹਾ ਸੀ ਵੀ ਨੌਕਰੀ ਵੇਖ ਲਾ ਜਾਂ ਇੱਥੇ ਕਾਰੋਬਾਰ ਕਰ ਲਾ ਕੋਈ, ਪਰ ਤੂੰ ਮੰਨਦਾ ਨਹੀਂ ਸੀ।
ਡਰੀਮ ਤੇ ਓਏ ਹਾਂ, ਗੱਲਾਂ ਮੈਨੂੰ ਅੱਜ ਮਹਿਸੂਸ ਹੋਣ ਡੀਆਂ ਵਾ ਵੀ ਆਪਣਾ ਪਰਿਵਾਰ 'ਚ ਰਹਿ ਕੇ ਜੋ ਬੰਦਾ ਥੋੜ੍ਹੀ ਖਾ ਲੇ ਚੰਗੀ ਆ।
ਤੈਨੂੰ ਤਾਂ ਮੈਂ ਸਮਝਾਇਆ ਸੀਗਾ, ਪਰ ਮੈਂ ਤੈਨੂੰ ਜ਼ਿਆਦਾ ਕਹਿ ਵੀ ਨਹੀਂ ਸਕਦਾ ਹਨਾ।
ਓਏ ਆਹੋ, ਤੁਸੀਂ ਕਹਿਣਾ ਮੁੜ ਕੇ ਆਊਂ ਜਾਊਂ ਗੱਲਾਂ ਬਾਤਾਂ ਹੋ ਜਾਂਦੀਆਂ।
ਫਿਰ ਤੂੰ ਕੱਲ ਨੂੰ ਮੈਨੂੰ ਕਰਦਾ ਵੀ ਇਹਨੇ ਮੈਨੂੰ ਬਾਹਰ ਨਹੀਂ ਜਾਣ ਦਿੱਤਾ। ਚੱਲ ਕੋਈ ਨਾ, ਲਾਇਆ ਟ੍ਰਿਪ ਇੱਕ ਬਾਹਰ ਦਾ ਮਹੀਨੇ ਦਾ, ਵੇਖ ਲਾ ਸਵਾਦ, ਚੰਗਾ ਲੱਗੂਗਾ ਤੇ ਅਗਾੜੀ ਗੱਲ ਬਣਾ ਲਈ।
ਆਹੋ। ਓਏ ਆਹੋ, ਵੇਖ ਲਾਂਗੇ। ਜੇ ਤੇ
ਆਹੋ, ਕੋਈ ਦਿਲ ਕਾਹਤੋਂ ਛੱਡਦਾ, ਮਹੀਨਾ ਕਿਤੇ ਝੱਟ ਲੰਘ ਜਾਂਦਾ ਵਾ, ਤਗੜਾ ਹੋ ਘਰ।
ਮਨ ਲੱਗ ਗਿਆ ਫਿਰ ਤਾਂ ਰਹਿ ਪਾਂਗੇ, ਤੇ ਜੇ ਨਹੀਂ ਤੇ ਫਿਰ ਆ ਜਾ।
ਹਾਂ, ਸਮਾਨ ਲਿਆਂਦਾ ਸਾਰਾ?
ਆਹੋ, ਸਮਾਨ ਤੇ ਵੀਰ ਮੈਂ ਲੈ ਆਂਦਾ। ਸਮਾਨ ਸਮੂਨ ਕਾਹਦਾ ਵਾ, ਮੁੰਡੇ ਉੱਥੇ ਹੈਗੇ ਆ, ਉਹ ਬਸ ਕੱਪੜੇ ਖੜਨੇ ਆਪਣੇ ਮੈਂ।
ਹਾਂ, ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ, 100 ਵਾਰੀ ਯਾਰ ਦੋਸਤ ਉੱਥੇ ਹੈਗੇ ਆ ਨਾ, ਕਿਸੇ ਦੇ ਸਿਰ ਤੇ ਨਹੀਂ ਜਾਈਦਾ, ਆਪਣਾ ਪ੍ਰਬੰਧ ਪੂਰਾ ਕਰਕੇ ਜਾਈਦਾ ਵਾ।
ਨਹੀਂ, ਪ੍ਰਬੰਧ ਮੈਂ ਪੂਰਾ ਕੀਤਾ ਵਾ, ਪੈਸੇ ਪੂਸੇ ਮੈਂ।
ਜਿਹੜੇ ਫੋਨਾਂ ਤੇ ਫੜੀਆਂ ਮਾਰਦੇ ਆ ਨਾ, ਇਹ ਜਾਂਦਿਆਂ ਬਾਅਦ ਪੁੱਛਦੇ ਵੀ ਨਹੀਂ ਹੁੰਦੇ।
ਹੂੰ ਹੂੰ ਉਹ ਚੱਲ ਇੰਨਾ ਕੁ ਹੈ ਵੀ।
ਜਿਹੜੀ ਚੀਜ਼ ਚਾਹੀਦੀ ਆ, ਡੈਡੀ ਕੋਲ ਨਹੀਂ ਪੈਸੇ ਲੈਣੇ, ਮੈਨੂੰ ਦੱਸ ਦੇ।
ਉਹ ਨਹੀਂ ਨਹੀਂ, ਚੀਜ਼ਾਂ ਸਾਰੀਆਂ
ਠੀਕ ਆ, ਆਪਣੇ ਸਮਾਨ ਪੂਰਾ ਲੈ ਲਾ, ਯਾਰਾਂ ਦੋਸਤਾਂ ਦੇ ਪੰਪ 'ਚ ਨਾ ਆਈ ਵੀ ਹੈਗਾ ਕੁਛ ਨਾ ਲੈ ਕੇ ਆਈ।
ਨਹੀਂ ਨਹੀਂ, ਚੀਜ਼ਾਂ ਮੈਂ ਲੈ ਲਈਆਂ ਮੇਨ ਮੇਨ ਜਿਹੜੀ ਜ਼ਰੂਰਤ ਵਾ।
ਆਹੋ, ਤੇ ਮੌਸਮ ਦਾ ਕਿੱਦਾਂ, ਕੀ ਜਾਂਦੇ ਉੱਥੇ, ਕੀ ਹਿਸਾਬ ਆ?
ਮੌਸਮ ਤਾਂ ਬੜਾ ਵਧੀਆ ਵਾ ਉੱਥੇ।
ਠੰਡ ਵਾ ਗਰਮੀ ਆ?
ਠੰਡ ਹੀ ਠੰਡ ਹੀ ਆ ਜਿੱਦਾਂ ਮਤਲਬ।
ਤੇ ਜੈਕਟਾਂ ਲੈ ਜੀ ਫਿਰ ਦੋ ਚਾਰ।
ਆਹ ਜੈਕਟਾਂ ਮੈਂ ਪਾ ਲਈਆਂ ਵਾ।
ਇੱਥੋਂ ਦੇ ਹਿਸਾਬ ਨਾਲ ਨਾ ਚੱਲ ਜੀ ਟੀ ਸ਼ਰਟ ਜੀ ਪਾ ਕੇ ਵੀ ਗਰਮੀ ਆ।
ਉਹ ਨਹੀਂ ਨਹੀਂ, ਇੱਥੋਂ ਤੇ ਮੇਰਾ ਟੀ ਉੱਥੇ ਜਾ ਕੇ ਪਾ ਲਾਂਗੇ ਜੈਕਟਾਂ, ਤੁਹਾਨੂੰ ਪਤਾ ਗਰਮੀ ਬੜੀ ਆ।
ਆਹੋ, ਰੱਖ ਲਈ ਚੇਤੇ ਨਾਲ। ਹਾਂ।
ਕੋਈ ਗੱਲ ਨਹੀਂ।
ਆ ਤੇ ਕੋਈ ਨਾ ਧੋਣ ਨਾ ਸੁੱਟ ਤੇ ਕਰ ਤਿਆਰੀ ਆਪਣੀ।
ਉਹ ਨਹੀਂ ਨਹੀਂ, ਧੋਣ ਤੋਂ ਸੁੱਟਣੀ, ਚਲੋ ਜਾਣਾ ਪੈਣਾ।
ਤੇ ਉਹ ਗੱਡੀ ਵਾਲਾ ਕਿੱਦਾਂ ਵਾ, ਆਪਣੀ ਖੜਨੀ ਹੈ ਕਿ ਕਰਨੀ ਆ ਫਿਰ ਕੀ ਕਰਨਾ?
ਇੱਥੇ ਛੱਡ ਆਇਓ ਕਿ।
ਸਮਾਨ ਆ ਜਾਊਗਾ?
ਹੋਰ ਡਿੱਗੀ 'ਚ ਇੱਕ ਤੇ ਟੈਚੀ ਮੇਰੀ।
ਅੱਛਾ।
ਆਹ ਇੱਕੋ ਖੜਨੀ ਉੱਥੇ, ਮਹੀਨੇ ਵਾਸਤੇ ਜਾਣਾ, ਕਿਹੜਾ ਵੀ ਸਾਰੀ ਉਮਰ ਵਾਸਤੇ ਜਾਣਾ ਵਾ।
ਚੱਲ ਏਦਾਂ ਕਰਦੇ, ਮੈਂ ਤੇ ਡੈਡੀ ਤੈਨੂੰ ਛੱਡ ਆਵਾਂਗੇ, ਮੰਮੀ ਨੂੰ ਰਹਿਣ ਦਾ ਘਰੇ ਹੀ।
ਆਹ ਮੰਮੀ ਨੂੰ ਰਹਿਣ ਦੇ, ਇੱਥੋਂ ਮਿਲ ਕੇ ਤੇ ਫਿਰ ਮੈਂ ਚੱਲ ਜਾਊਂ, ਕੋਈ ਗੱਲ ਨਹੀਂ।
ਚੱਲ ਠੀਕ ਆ, ਉੱਠ ਫਿਰ ਉੱਠ, ਏਦਾਂ ਨੀ ਚਾਹੀ ਪਈ ਆ।
ਹਾਂਜੀ, ਕੋਈ ਨਹੀਂ।
ਮਹੀਨਾ ਇੱਕ ਨਾ ਚੰਗਾ ਲੱਗੂ ਤੇ ਨਾ ਸਹੀ, ਇੱਥੇ ਕੋਈ ਕਾਰੋਬਾਰ ਖੋਲ ਲਾਂਗੇ, ਠੀਕ ਆ।
ਆਹ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚੱਲ ਯਾਰ, ਪੱਠੇ ਪੁੱਠੇ ਤੇ ਕੁਤਰਦੇ ਆ, ਹੁਣ ਨਾ ਦੁੱਧ ਦੇ ਆਵਾਂ। ਹੈਂ, ਉਹ ਜੀਵਨ ਕਿੱਥੇ ਆ? ਉਹ ਲਿਆ ਯਾਰ ਦੁੱਧ ਕਹਿਣ।
ਆ ਗਈ, ਆ ਗਈ। ਮੈਂ ਤਾਂ ਅੱਗੇ ਕਹਿਣ ਡਈ ਆ ਕਿ ਲੇਟ ਬੜਾ ਹੋ ਗਏ ਜੇ, ਤੇ ਭਾਵੇਂ ਨਾ ਡੇਅਰੀ ਬੰਦ ਹੋ ਜੇ।
ਉਹ ਨਹੀਂ ਬੰਦ ਹੁੰਦੇ ਯਾਰ, ਮੈਂ ਕਿਹਾ ਪੱਠਿਆਂ ਦਾ ਕੰਮ, ਪੱਠਿਆਂ ਦਾ ਕੰਮ ਮੈਂ ਨਿਬੇੜਦਾ।
ਤੇ ਗਰਮੀ ਬੜੀ ਆ ਨਾ, ਦੁੱਧ ਭਾਵੇਂ ਖਰਾਬ ਹੋ ਜੇ।
ਆਹੋ।
ਆ ਲਓ ਫੜੋ, ਖਲੋ ਜੋ, ਹੌਲੀ ਜਿਹੀ ਲਾਓ ਨਾਲ।
ਫਿਰ ਚੱਲ।
ਮੇਰੀ ਗੱਲ ਸੁਣੋ, ਅੱਜ ਡੇਅਰੀ ਵਾਲੇ ਕੋਲ ਪੈਸੇ ਲੈ ਕੇ ਆਇਓ।
ਹੈਂ, ਹਾਂ ਹਾਂ, ਕਿੰਨੇ ਕੁ ਲਿਆਵਾਂ?
ਹੈਂ, ਥੋੜੇ ਲੈ ਆਇਓ, ਸੌਦਾ ਮੁੱਕਾ ਘਰ ਦਾ।
ਕਿੰਨੇ ਕੁ ਫਿਰ ਵੀ? 2000 ਫੜ ਲਿਆਉਣਾ ਵਾ।
ਆ 2000 ਲੈ ਆਇਓ, 1000 ਕੁ ਰੁਪਏ ਦਾ ਸੌਦਾ ਆ ਜਾਣਾ ਤੇ 1000 ਰੁਪਈਆ ਘਰ ਵੀ ਚਾਹੀਦਾ ਵਾ।
ਅੱਛਾ, ਚੱਲ ਇਸ ਤਰ੍ਹਾਂ ਕਰ ਲੈਂਦੇ।
ਹੈਂ, ਤੇ ਲੈ ਕੇ ਆਇਓ ਅੱਜ, ਚੇਤਾ ਨਾ ਭੁੱਲ ਜੇ ਹੁਣ ਤੁਹਾਨੂੰ।
ਮੈਂ ਕਿਹਾ ਮੈਂ ਗਿਆ ਤੇ ਆਇਆ ਬਸ।
ਆਹ ਪੱਤੀ ਪੁੱਤੀ ਮੁੱਕੀ ਆ।
ਚੱਲ ਕੁਝ ਮੈਂ
ਤੇ ਇਦਾਂ ਕਰਿਓ ਹਾਂ ਵੀ ਉੱਥੋਂ ਪੈਸੇ ਲੈ ਕੇ ਤੇ ਸੌਦਾ ਲੈ ਹੀ ਆਇਓ, ਦੋ ਚਾਰ ਸੌਦੇ ਆ, ਖੰਡ ਮੁੱਕੀ ਆ, ਪੱਤੀ ਆ, ਤੇ ਦਾਲ ਲੈ ਆਇਓ ਅੱਧਾ ਅੱਧਾ ਕਿੱਲੋ।
ਚੱਲ ਕੋਈ ਗੱਲ ਨਹੀਂ, ਉਹ ਮੈਨੂੰ ਜਿੰਨਾ ਕੁ ਚੇਤਾ ਰਿਹਾ ਓਨਾ ਕੁ ਤੇ ਆ ਜਾਊਗਾ।
ਲੈ ਆਓਗੇ? ਚੱਲ ਆਹ ਸਮਾਨ ਲੈ ਆਇਓ।
ਠੀਕ ਨੀ?
ਹੈਂ, ਆਹੋ, ਚੱਲ ਜਾਓ ਫਿਰ।
ਆਹੋ, ਚੱਲ ਠੀਕ ਆ, ਚੱਲ ਚੰਗਾ। ਆਹ।
ਹਾਏ ਹਾਏ, ਸਾਡੀ ਜ਼ਿੰਦਗੀ ਫਿਰ ਇਦਾਂ ਹੀ ਲੰਘ ਜਾਣੀ ਆ, ਮੈਨੂੰ ਤਾਂ ਸਮਝ ਨਹੀਂ ਗਈ ਆਉਂਦੀ ਕੀ ਕਰਨਾ ਫਿਰ। ਚੱਲ ਕੋਈ ਨਹੀਂ, ਉਹਦਾ ਇੱਕ ਗੱਲ ਦੀ ਬੜੀ ਖੁਸ਼ੀ ਆ ਵੀ ਸਾਡੀ ਧੀ ਸੌਖੀ ਆ, ਮਾਂ ਰੇਸੀ ਲੱਗਾ ਵਾ, ਆਰਾਮ ਨਾਲ ਰਹਿੰਦੀ ਆ। ਚੱਲ ਪਰਮਾਤਮਾ ਸੱਚੇ ਪਾਤਸ਼ਾਹ ਸਾਰਿਆਂ ਦੇ ਧੀਆਂ ਖੁਸ਼ ਰਹਿਣ ਆਪਣੇ ਆਪਣੇ ਘਰਾਂ ਵਿੱਚ, ਬੱਚਿਆਂ ਵੱਲੋਂ ਠੰਡੀ ਹਵਾ ਆਉਂਦੀ ਰਵੇ। ਵੇਖਿਆ ਹੀ ਦਲਜੀਤ ਦੇ ਪਿਓ ਦਾ ਹਾਲ, ਮੈਨੂੰ ਆਂਦਾ ਸੀ ਮੈਂ ਗਿਆ ਤੇ ਆਇਆ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਜਿਹਦੇ ਨਾਲ ਗੱਲੀ ਲੱਗ ਜਾਣਾ ਵਾ, ਮੁੜ ਕੇ ਉੱਥੇ ਹੀ ਖਲੋ ਜਾਣਾ ਵਾ, ਘਰ ਦਾ ਚੇਤਾ ਹੀ ਭੁੱਲ ਜਾਂਦਾ ਵਾ। ਡੰਗਰਾਂ ਨੂੰ ਪਾਣੀ ਡਾਉਣ ਵਾਲਾ ਵਾ, ਗੋਡੇ ਗੋਡੇ ਗਰਮੀ ਆ, ਕਿੱਦਾਂ ਹਵਾਂਕਣ ਡੇ ਡੰਗਰ। ਹੁਣ ਕੀ ਕਰਾਂ ਮੈਂ, ਮੇਰੇ ਕੋਲ ਕਿਹੜਾ ਪਾਣੀ ਡਿੱਠਦਾ ਵਾ, ਮੈਨੂੰ ਤਾਂ ਉਹ ਧੂ ਕੇ ਲੈ ਜਾਂਦੀਆਂ ਵਾ। ਚੱਲ ਇਦਾਂ ਕਰਨੀ ਆ, ਬਾਲਟੀ ਨਾਲ ਹੀ ਡਾ ਲੈਨੀ ਆ। ਥੋੜਾ ਜਿਹਾ ਪਾਣੀ ਹੈਗਾ ਹੀ ਆ, ਨਾਲ ਹੀ ਦਵਾਂ। ਇੰਨਾ ਕੰਮ ਕਿਹੜਾ ਹੁੰਦਾ ਵਾ, ਮਸਾਂ ਹੀ ਰੋਟੀ ਪਾਣੀ ਦਾ ਕੰਮ ਕਰਨੀ ਆ। ਪਰ ਇਹਦੇ ਪਿਓ ਦਾ ਵੀ ਕੋਈ ਹਾਲ ਨਹੀਂਗਾ, ਡੰਗਰ ਰੱਖ ਕੇ ਬੈਠਾ, ਟਾਈਮ ਨਾਲ ਪਾਣੀ ਨਹੀਂ ਡਾਉਣਾ, ਟਾਈਮ ਨਾਲ ਪੱਠੇ ਨਹੀਂ ਪਾਉਣੇ।